ਸਵਾਗਤ ਹੈ ਜੀ ਤੁਹਾਡਾ ਇਸ ਚੈਨਲ ਦੇ ਵਿੱਚ। ਸੋ ਬਠਿੰਡਾ ਦੇ ਪਾਵਰ ਹਾਊਸ ਰੋਡ ਵਿਖੇ ਲੱਗ ਚੁੱਕਿਆ ਹੈ ਮੇਲਾ ਜਾਗਦੇ ਜੁਗਨੂਆਂ ਦਾ।
ਉਹ ਵੀ ਇਸ ਮੇਲੇ ਦੇ ਵਿੱਚ ਜਿਹੜੇ ਆ ਉਦਘਾਟਨ ਦੇ ਵਿੱਚ ਇੱਥੇ ਪਹੁੰਚਣਗੇ।
ਆਓ ਦੇਖਦੇ ਹਾਂ ਉੱਥੋਂ ਦੀ ਸਾਰੀ ਰੌਣਕ।
ਦਿਖਾ ਦਈਏ ਤੁਹਾਨੂੰ ਇੱਥੇ ਜਿਹੜਾ ਝੂ ਬੱਚਿਆਂ ਦੇ ਝੂਲਿਆਂ ਵਾਸਤੇ ਵੀ ਜਿਹੜਾ ਪ੍ਰਬੰਧ ਹੈ ਉਹ ਕੀਤਾ ਗਿਆ।
ਆ ਵੇਖੋ ਜੀ,
ਬਹੁਤ ਵਧੀਆ ਜਿਹੜਾ ਇੱਕ ਸਿੱਖੀ ਵਿਰਸੇ ਨੂੰ ਤਾਜ਼ਾ ਰੱਖਣ ਲਈ ਜਿਹੜੇ ਇੱਥੇ ਪੱਗਾਂ ਦਾ ਜਿਹੜਾ ਉਹ ਵੀ ਇੱਥੇ ਮੇਰਾ ਖਿਆਲ ਹੈ ਪੱਗਾਂ ਦੀ ਸਿਖਲਾਈ, ਪੱਗ ਬੰਨ੍ਹਣੀ ਸਿੱਖੋ, ਉਹ ਵੀ ਇੱਥੇ ਇੱਕ ਜਿਹੜਾ ਮੇਲੇ ਦੇ ਵਿੱਚ ਸ਼ਾਮਲ ਹੋਵੇਗਾ।
ਦਸਤਾ
ਇੱਥੇ ਦੱਸਿਆ ਜਾਂਦਾ ਕਿ ਜੋ ਵੀ ਹੈ ਇੱਥੇ ਮੇਲੇ ਦੇ ਵਿੱਚ ਜੋ ਵੀ ਸਟਾਲਾਂ ਲੱਗੀਆਂ ਬਿਲਕੁਲ ਪੰਜਾਬੀ ਸ਼ੁੱਧ ਖਾਣਾ ਜਾਂ ਜਿਹੜੀ ਵੀ ਚੀਜ਼ ਹੈ।
ਬਿਲਕੁਲ ਸ਼ੁੱਧ ਸ਼ਹਿਦ ਮਿਲ
ਕਰਦੇ ਆ ਗੱਲਬਾਤ ਦੁਕਾਨਦਾਰਾਂ ਨਾਲ। ਹਾਂਜੀ ਭੈਣ ਜੀ, ਅੱਜ ਮੇਲੇ ਦਾ ਪਹਿਲਾ ਦਿਨ ਹੈ, ਕਿਵੇਂ ਮਹਿਸੂਸ ਹੋ ਰਿਹਾ, ਕਿਵੇਂ ਲੱਗ ਰਿਹਾ,
ਬਹੁਤ ਵਧੀਆ ਜੀ, ਅਸੀਂ ਤਾਂ ਹਰ ਵਾਰੀ ਆਉਂਦੇ ਹਾਂ ਇੱਥੇ।
ਕੀ ਸੁਨੇਹਾ ਦੇਣਾ ਚਾਹੋਗੇ ਬਠਿੰਡਾ ਵਾਸੀਆਂ ਨੂੰ?
ਇਹ ਮੇਲਾ ਚੱਲਣਾ ਹੈ ਤੇ ਤੁਸੀਂ ਦੇਖ ਰਹੇ ਹੋ ਕਿ ਸਾਰਾ ਮੇਲਾ ਦੀਆਂ ਸਾਰੀਆਂ ਦੀਆਂ ਸਾਰੀਆਂ ਸਟਾਲਾਂ ਫੁੱਲ ਨੇ ਔਰ ਮੇਲੇ ਦੀ ਚਰਚਾ ਇਸੇ ਚੀਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਾਡੇ ਕੋਲ ਸਟਾਲਾਂ ਹੈ ਨਹੀਂ ਲਾਉਣ ਨੂੰ ਔਰ ਲੋਕ ਸਾਡੇ ਕੋਲੇ ਆ ਰਹੇ ਨੇ ਕਿ ਸਟਾਲਾਂ ਫੁੱਲ ਹੋਈਆਂ ਪਈਆਂ ਜਿਹੜੀਆਂ ਸੀ, ਔਰ ਕੋਈ ਵੀ ਸਟਾਲ ਅਸੀਂ ਜਿਹੜੀ ਹੈ ਕਨਸੈਪਟ ਤੋਂ ਬਾਹਰ ਦੀ ਨਹੀਂ ਰੱਖੀ ਹੋਈ। ਹਰ ਚੀਜ਼ ਜਿਹੜੀ ਮੇਲਾ ਜਾਗਦੇ ਜੁਗਨੂਆਂ ਦਾ ਹੈ ਔਰ ਜਿਹੜੇ ਜਾਗਦੇ ਜੁਗਨੂ ਨੇ ਉਹਨਾਂ ਵੱਲੋਂ ਇਕੱਠੇ ਹੋ ਕੇ ਲਾਇਆ ਗਿਆ ਔਰ ਜਿਹੜੇ ਜਾਗਦੇ ਜੁਗਨੂ ਬਾਹਰ ਕੰਮ ਕਰ ਰਹੇ ਨੇ ਚੰਗਾ, ਉਹਨਾਂ ਨੂੰ ਵੀ ਇਸ ਮੇਲੇ ਤੋਂ ਸਨਮਾਨਿਤ ਕੀਤਾ ਜਾਣਾ। ਤਾਂ ਬੇਨਤੀ ਹੈ ਮੇਰੀ ਸਾਰੇ ਲੋਕਾਂ ਨੂੰ, ਜਿੱਥੋਂ ਤੱਕ ਤੁਹਾਡੀ ਰੀਚ ਪਹੁੰਚ ਰਹੀ ਹੈ, ਤੁਹਾਡੇ ਦਰਸ਼ਕ ਦੇਖ ਰਹੇ ਆ, ਹੱਥ ਜੋੜ ਕੇ ਬੇਨਤੀ ਹੈ, ਇਕੱਲੇ ਨਹੀਂ ਆਉਣਾ, ਪਰਿਵਾਰਾਂ ਨਾਲ ਆਓ।
ਇਸ ਮੇਲੇ
ਇਹ ਮੇਲਾ ਤੁਹਾਡਾ, ਸਾਡਾ ਮੇਲਾ ਨਹੀਂ। ਅਸੀਂ ਸਿਰਫ ਪ੍ਰਬੰਧਕ ਹਾਂ, ਅਸੀਂ ਪ੍ਰਬੰਧ ਕਰ ਸਕਦੇ ਹਾਂ। ਰਾਤ ਨੂੰ ਇੱਕ ਇੱਕ ਵਜੇ ਤੱਕ ਜਾ ਕੇ ਪ੍ਰਬੰਧ ਕਰਦੇ ਰਹੇ ਹਾਂ, ਅੱਜ ਵੀ ਰਾਤ ਨੂੰ ਇੱਕ ਵਜਣਾ, ਚਾਰ ਦਿਨ ਇਸੇ ਤਰ੍ਹਾਂ ਚੱਲੂ। ਪਰ ਬੇਨਤੀ ਹੈ ਕਿ ਸਾਡੀ ਮਿਹਨਤ ਨੂੰ ਫਲ ਤਾਂ ਲੱਗੇਗਾ ਜੇ ਤੁਸੀਂ ਪਰਿਵਾਰਾਂ ਸਮੇਤ ਆਓਗੇ ਤੇ ਤੁਹਾਨੂੰ ਜਿਹੜੀਆਂ ਇੱਥੇ ਚੀਜ਼ਾਂ ਮਿਲਣਗੀਆਂ, ਇਹ ਸਾਡੀ ਗਰੰਟੀ ਹੈ ਕਿ ਸ਼ੁੱਧ ਮਿਲਣਗੀਆਂ ਔਰ ਸਹੀ ਮਿਲਣਗੀਆਂ।
ਜੇ ਆਪਾਂ ਗੱਲ ਕਰੀਏ ਅੱਜ ਸਟੇਜ ਦੀ, ਸਟੇਜ ਦਾ ਅੱਜ ਕੀ ਮਤਲਬ ਜਿਹੜੀ ਕਾਰਵਾਈ ਆ ਜਾਂ ਕਿਹੜੇ ਕਲਾਕਾਰ ਇੱਥੇ ਅੱਜ ਪਹੁੰਚ ਰਹੇ ਆ
ਹੋਰ ਕੀ ਕੀ
ਹਾਂਜੀ, ਅੱਜ ਦਾ ਜਿਹੜੀ ਸਟੇਜ ਦੀ ਕਾਰਵਾਈ, ਅੱਜ ਪਹਿਲਾ ਦਿਨ ਉਦਘਾਟਨੀ ਸਮਾਰੋਹ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਸ਼੍ਰੀ ਸ਼ੌਕਤ ਅਹਿਮਦ ਪਰੇ ਜੀ ਕਰ ਰਹੇ ਨੇ। ਮਾਨਯੋਗ ਕਮਿਸ਼ਨਰ ਨਗਰ ਨਿਗਮ ਉਹ ਵੀ ਪਹੁੰਚ ਰਹੇ ਹੈਗੇ ਨੇ, ਉਹਨਾਂ ਨੇ ਜਿਹੜਾ ਉਦਘਾਟਨ ਕਰਨਾ ਡਿਪਟੀ ਕਮਿਸ਼ਨਰ ਸਾਹਿਬ ਨੇ। ਉਸ ਤੋਂ ਬਾਅਦ ਜਿਹੜਾ ਹੈਗਾ ਚੇਅਰਮੈਨ ਇੰਪਰੂਵਮੈਂਟ ਟਰਸਟ ਭੱਲਾ ਜੀ, ਉਹਨਾਂ ਨੇ ਆਉਣਾ ਜੀ। ਔਰ ਸਟੇਜ ਦੀ ਕਾਰਵਾਈ ਜਿਹੜੀ ਹੈਗਾ, ਅੱਜ ਇੱਕ ਜਿਹੜੇ ਨਵੇਂ ਸਾਡੇ ਕਵੀ ਨੇ ਉਹਨਾਂ ਦਾ ਇੱਕ ਕਵੀ ਦਰਬਾਰ ਹੈ, ਇੱਕ ਸ਼ਾਮ ਨੂੰ ਜਿਹੜਾ ਪ੍ਰੋਗਰਾਮ ਹੈਗਾ ਗਾ ਰੌਂਤੇ ਵਾਲਾ ਜਿਹੜਾ ਕਵੀਸ਼ਰੀ ਜਥਾ ਉਹ ਹੈ, ਤੇ ਅੱਜ ਜਿਹੜੇ ਨਵੇਂ ਕਲਾਕਾਰਾਂ ਦਾ ਪ੍ਰੋਗਰਾਮ ਹੈਗਾ। ਬਾਈ ਕੰਵਰ ਗਰੇਵਾਲ ਜਿਹੜੇ ਹੈਗੇ ਨੇ ਉਹਨਾਂ ਦਾ ਪ੍ਰੋਗਰਾਮ ਚੱਲ ਰਿਹਾ, ਉਹ ਵੈਸੇ ਇਸ ਪ੍ਰੋਗਰਾਮ ਦੇ ਵਿੱਚ ਆਉਣਗੇ ਪਰ ਉਹਨਾਂ ਨੇ ਆਪਦਾ ਪ੍ਰੋਗਰਾਮ ਪੇਸ਼ ਨਹੀਂ ਕਰਨਾ ਹੈਗਾ, ਹਾਂਜੀ।
ਦੇਖਣ ਆਉਣਗੇ?
ਮੇਲੇ ਦੇ ਵਿੱਚ ਸੱਭਿਆਚਾਰਕ ਚੀਜ਼ ਵੀ ਦੇਖਣ ਨੂੰ ਮਿਲੇਗੀ, ਖਰੀਦਣ ਨੂੰ ਵੀ ਮਿਲੇਗੀ, ਜੋ ਕਿ ਪਹਿਲਾਂ ਸੱਭਿਆਚਾਰ ਦਿਖਾਇਆ ਜਾਂਦਾ ਸੀ। ਸੋ ਦੇਖੋ ਇਸ ਮੇਲੇ ਦੀਆਂ ਰੌਣਕਾਂ। ਗੁੜ ਦੀ ਚਾਹ ਤੇ ਪਕੌੜੇ।
ਕਿਉਂ ਉਹਦੇ ਕੀ ਨਾਮ ਆ ਆਪਣਾ? ਕੀ ਨਾਮ? ਅਨੀਸ਼ਾ। ਕਿੱਥੇ ਆਏ ਹੋ ਅੱਜ? ਕਿਹੜੇ ਮੇਲੇ 'ਚ ਆਏ ਹੋ? ਕਿਸ ਤਰ੍ਹਾਂ ਲੱਗ ਰਿਹਾ ਮੇਲੇ ਵਿੱਚ ਆ ਕੇ? कैसे लग रहा है?
ਬਾਹਰ ਤਾਂ ਲਾ ਸਕਦਾ ਜੀ।
ਹਾਂ।
ਬਾਹਰ ਲਾ ਲਓ। ਹੈ ਲੋ ਰੁਕੇ।
ਬੇਬੇ, ਕੀ ਨਾਮ ਆ ਆਪਣਾ?
ਇੰਦਰਜੀਤ ਵੀ।
ਕਿੱਥੋਂ ਆਏ ਹੋ? ਕਿਹੜਾ ਪਿੰਡ ਹੈ?
ਹਰਿਆਪੁਰ ਤਿੰਨ ਕੋਣੀ।
ਹਾਂਜੀ?
ਹਰਿਆਪੁਰ ਤਿੰਨ ਕੋਣੀ।
ਠੀਕ ਹੈ, ਤੇ ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ? ਭੱਠੀ ਲਾਈ ਹੈ ਤੁਸੀਂ?
ਵਧੀਆ ਲੱਗਿਆ ਪੁੱਤ।
ਪੁਰਾਣਾ ਸੱਭਿਆਚਾਰ ਦਿਖਾ ਰਹੇ ਹੋ। ਠੀਕ ਹੈ।
ਅੱਛਾ, ਉਹੀ ਜੋ।